Manpreet Kaur.
ਕਿੱਥੋਂ ਦੇ ਰਹਿਣ ਵਾਲੇ ਹੋ?
ਗਿੱਲ ਵੜੈਚ ਤੋਂ।
ਤੇ ਇਹ ਕੀ ਕਹਿਣਾ ਚਾਹੁੰਦੇ ਜੀ ਤੁਸੀਂ, ਜਿਹੜਾ ਆਪਣੇ ਘਰ ਜਾਣ ਵਾਸਤੇ ਤੁਸੀਂ ਕਹਿ ਰਹੇ ਹੋ ਪੁਲਿਸ ਪ੍ਰੋਟੈਕਸ਼ਨ ਦੀ ਜ਼ਰੂਰਤ ਹੈ?
ਸਰ, 2.5 ਸਾਲ ਹੋ ਗਏ ਕੋਰਟ ਮੈਰਿਜ ਹੋਈ ਨੂੰ। ਸਰ, ਹੁਣ ਮੇਰਾ ਵੱਡਾ ਆਪਰੇਸ਼ਨ ਹੋਇਆ, ਮੈਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਸਰ, ਫੇਰ ਟੈਂਕੇ ਭਰੇ ਹੋਏ, ਮੈਂ ਛੋਟਾ ਜਿਹਾ ਬੇਬੀ, ਮੈਨੂੰ ਕਿਸੇ ਨੇ ਨਹੀਂ ਸਾਂਭਣਾ ਹੈਗਾ।
ਤੇ ਨਹੀਂ, 2.5 ਸਾਲ ਪਹਿਲਾਂ ਕਿਉਂ ਨਹੀਂ ਗਏ ਤੁਸੀਂ ਪ੍ਰੋਟੈਕਸ਼ਨ ਲੈਣ?
ਸਰ, ਦੋ ਤਿੰਨ ਵਾਰ ਜਾ ਚੁੱਕੇ ਹਾਂ, ਪਰ ਸੁਣਾਈ ਨਹੀਂ ਹੁੰਦੀ। ਐਸਆਈ ਨੇ ਵੀ ਕਿਹਾ ਸੀ ਕਿ ਜਦੋਂ ਤੁਹਾਡਾ ਬੇਬੀ ਹੋਏਗਾ ਉਦੋਂ ਛੱਡ ਆਵਾਂਗੇ, ਪਰ ਫੇਰ ਨਹੀਂ ਸੁਣਾਈ ਹੋਈ। ਅੱਜ ਫੇਰ ਗਏ ਸੀ।
ਤੇ ਤੁਹਾਨੂੰ ਕਿਸੇ ਤੋਂ ਖਤਰਾ ਹੈ?
ਹਾਂਜੀ।
ਕਿਹਦੇ ਤੋਂ?
ਸਰ, ਮਾਪਿਆਂ ਤੋਂ ਹੀ। ਬਲਵੀਰ ਸਿੰਘ ਭਰਾ, ਪਾਪਾ ਦਾ ਨਾਂ ਸਤਨਾਮ ਸਿੰਘ, ਇੱਕ ਲੱਖ ਚਾਚੇ ਤਾਏ ਦੇ ਲੜਕੇ ਆ ਜਿਵੇਂ।
ਕੀ ਕਹਿੰਦੇ ਤੁਹਾਨੂੰ?
ਉਹ ਕਹਿੰਦੇ ਕਿ ਪਿੰਡ ਨਹੀਂ ਆਉਣੇ ਚਾਹੀਦੇ।
ਕੀ ਕਾਰਨ?
ਕਹਿੰਦੇ ਕਿ ਜਦੋਂ ਪਿੰਡ ਆਏ ਤੁਹਾਨੂੰ ਅਸੀਂ ਮਾਰ ਦਾਂਗੇ, ਕੁੱਟ ਮਾਰ ਕਰਾਂਗੇ, ਇੱਦਾਂ ਕਹਿੰਦੇ ਆ ਜੀ।
ਉਹਨਾਂ ਦੀ ਮਰਜ਼ੀ ਤੋਂ ਬਗੈਰ ਕਰਵਾਇਆ?
ਹਾਂਜੀ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਖਤਰਾ ਵਾ ਤੁਹਾਡੀ ਜਾਨ ਦਾ?
ਹਾਂਜੀ।
ਮਾਰ ਸਕਦੇ ਤੁਹਾਨੂੰ?
ਹਾਂਜੀ।
ਤੁਸੀਂ ਹੁਣ ਕੋਈ ਮੰਗ ਕਰਦੇ ਸਰਕਾਰ ਤੋਂ?
ਸਰ, ਹਾਂਜੀ। ਸਰ, ਮੈਨੂੰ ਘਰ ਪਹੁੰਚਾਇਆ ਜਾਵੇ, ਮੈਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ।
ਕਿਹੜੇ ਘਰ?
ਤੇ ਸਹੁਰਿਆਂ ਘਰੇ।
ਤੇ ਤੁਹਾਡੇ ਹਸਬੈਂਡ ਤੁਹਾਡੇ ਨਾਲ ਸਹਿਮਤ ਆ ਜਾਂ ਤੁਹਾਡੇ ਸੱਸ?
ਹਾਂਜੀ।
ਉਹ ਚਾਹੁੰਦੇ ਤੁਸੀਂ ਘਰ ਆ ਜਾਓ?
ਹਾਂਜੀ।
ਉੱਥੇ ਸਾਂਭਣ ਵਾਲਾ ਕੋਈ ਹੈ?
ਹਾਂ।
ਹਰਪ੍ਰੀਤ ਜੀ, ਜਿਹੜਾ ਕੋਰਟ ਵੱਲੋਂ ਪ੍ਰੋਟੈਕਸ਼ਨ ਮਿਲੀ ਹੋਈ ਹੈ ਤੁਹਾਨੂੰ ਤੇ ਪੁਲਿਸ ਵੱਲੋਂ ਤੁਸੀਂ ਕਹਿ ਰਹੇ ਨਹੀਂ ਦਿੱਤੀ ਜਾ ਰਹੀ, ਕੀ ਕਾਰਨ ਹੈ?
ਸਰ, ਪਤਾ ਨਹੀਂ ਉਹ ਕਿਉਂ ਨਹੀਂ ਦੇ ਰਹੇ ਸਰ ਸਾਨੂੰ। ਹਾਈ ਕੋਰਟ ਵੱਲੋਂ ਤਾਂ ਸਾਨੂੰ ਮਿਲੀ ਹੋਈ ਆ ਸਰ। ਇਹ ਇੱਕ ਤਾਂ ਬਿਲਕੁਲ ਨਾ ਕਰੀ ਜਾਂਦੇ ਐਸਓ ਸਾਹਿਬ, ਅਤੇ ਸਰ ਇਹ ਇੱਕ ਬੰਨੇ ਕਹੀ ਜਾਂਦੇ ਵੀ ਜੇ ਤੈਨੂੰ ਦੋ ਮੁਲਾਜ਼ਮ ਦੇ ਦਾਂਗੇ, 3 ਮਹੀਨੇ ਦੀ ਵੀ ਉਹਨੂੰ ਤਨਖਾਹ ਜਿਹੜੀ ਜਮ੍ਹਾਂ ਕਰਵਾਓ। ਸਰ, ਅਸੀਂ ਗਰੀਬ ਆਦਮੀ ਕਿੱਥੋਂ ਵੀ 3 ਮਹੀਨੇ ਦੀ ਤਨਖਾਹ ਜਮ੍ਹਾਂ ਕਰਾਵਾਂਗੇ? ਸਰ, ਦਿਹਾੜੀ ਦੱਪਾ ਤੁਹਾਨੂੰ ਪਤਾ ਉਹ ਇੱਕ ਕਰੋਨਾ ਦੇ ਕਰਕੇ ਇੱਕ ਆਮ ਕੰਮ ਘੱਟ ਚੱਲਣ ਦਿਆ ਵਾ।
ਤੇ ਕਿਉਂ, ਮਤਲਬ ਕਿ ਜਿਹੜਾ ਆ ਤੁਸੀਂ ਪਹਿਲਾਂ ਹੁਣ ਤੱਕ ਘਰ ਨਹੀਂ ਗਏ, ਹੁਣ ਕਿਉਂ ਜਾਣਾ ਚਾਹੁੰਦੇ ਹੋ?
ਸਰ, ਉਸ ਪਹਿਲਾਂ ਚਲੋ ਸਾਡਾ ਦੋਵੇਂ ਜੀਅ ਸਰ ਜਾਂਦਾ ਹੈ, ਚਲੋ ਕਦੀ ਕਿਤੇ ਕਦੀ ਕਿਤੇ ਠੋਕਰਾਂ ਖਾਧੀਆਂ ਵਾ ਵੀ ਰਹੀ ਗਿਆ, ਕੋਈ ਗੱਲ ਨਹੀਂ। ਹੁਣ ਸਰ ਇਹ ਬੱਚਾ ਹੋਣ ਕਾਰਨ ਜ਼ਰੂਰੀ ਜਾਣਾ ਪੈਣਾ ਸਰ। ਬੱਚਾ ਵੀ ਵੱਡੇ ਆਪਰੇਸ਼ਨ ਨਾਲ ਹੋਇਆ ਹੈ ਅਤੇ ਵੱਡੇ ਆਪਰੇਸ਼ਨ ਨਾਲ ਹੋਣ ਨਾਲ ਵੀ ਫਿਰ ਵੀ ਦੁਬਾਰਾ ਟਾਂਕੇ ਲਾਏ ਗਏ ਵੀ ਉਹਨਾਂ ਦੇ ਜਿਹੜਾ ਰੇਸ਼ਾ ਪੈ ਗਿਆ ਟਾਂਕਿਆਂ 'ਚ, ਇਸ ਕਰਕੇ ਉਹਦੀ ਜ਼ਿਆਦਾ ਹਾਲਤ ਮਾੜੀ ਆ ਅਤੇ ਉਹਨੂੰ ਸਾਂਭਣ ਵਾਲਾ ਕੋਈ ਨਹੀਂ ਹੈ। ਇਸ ਕਰਕੇ ਅਸੀਂ ਘਰੇ ਜਾਣਾ ਚਾਹੁੰਦੇ ਹਾਂ ਵੀ ਘਰੇ ਕੋਈ ਨਾ ਕੋਈ ਸਾਂਭੂਗਾ, ਮੈਂ ਦਿਹਾੜੀ ਦੱਪਾ ਜਾਊਂਗਾ।
ਤੇ ਜੇਕਰ ਤੁਹਾਡੇ ਘਰ ਜਾਣ ਦੇ ਨਾਲ ਉਹ ਕੋਈ ਘਟਨਾ ਵਾਪਰ ਗਈ?
ਤੇ ਕੌਣ ਜ਼ਿੰਮੇਵਾਰ ਰਹੇਗਾ?
ਜ਼ਿੰਮੇਵਾਰ ਸਰ ਜਿਹੜੇ ਸਾਨੂੰ ਘੱਲਦੇ ਨਹੀਂ ਹੈ ਪ੍ਰਸ਼ਾਸਨ, ਇਹੋ ਹੀ ਹੋਊਗੀ, ਕਿਉਂਕਿ ਸਾਨੂੰ ਹਾਈ ਕੋਰਟ ਵੱਲੋਂ ਤੇ ਸਾਨੂੰ ਆਰਡਰ ਮਿਲੇ ਸਰ, ਸਾਨੂੰ ਪ੍ਰੋਟੈਕਸ਼ਨ ਮਿਲੀ ਆ ਹਾਈ ਕੋਰਟ ਵੱਲੋਂ। ਸਰ, ਇਹ ਭੇਜਦੇ ਕਿਉਂ ਨਹੀਂ ਫਿਰ ਸਾਨੂੰ? ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਘਰੇ ਭੇਜਿਆ ਜਾਵੇ।
ਪਰ ਜਿਹੜਾ ਮੁਲਾਜ਼ਮਾਂ ਦਾ ਖਰਚਾ, ਉਹ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਮੁਲਾਜ਼ਮਾਂ ਦਾ ਖਰਚਾ ਜਿਹੜਾ ਹੈ ਉਹ ਤੁਸੀਂ ਨਹੀਂ ਕਹਿ ਰਹੇ।
ਸਰ, ਉਹ ਇਹ ਤੇ ਹੁਣ ਇਹੋ ਜਾਣਦੇ ਸਰ, ਹਾਈ ਕੋਰਟ ਵੱਲੋਂ ਤੇ ਵੈਸੇ ਕੋਈ ਖਰਚਾ ਨਹੀਂ ਸਾਨੂੰ ਕਿਹਾ ਗਿਆ ਵੀ ਤੁਹਾਨੂੰ ਖਰਚਾ ਪਊ ਜਾਂ ਕਿੱਦਾਂ ਵੀ। ਸਰ, ਇਹ ਹੁਣ ਆਖੀ ਜਾਂਦੇ ਆ ਵੀ ਤੁਸੀਂ ਦੋਵਾਂ ਮੁਲਾਜ਼ਮਾਂ ਦੀ ਜਿਹੜੀ ਤਨਖਾਹ ਵਾ 3 ਮਹੀਨੇ ਵਾਸਤੇ ਪਹਿਲਾਂ ਜਮ੍ਹਾਂ ਕਰਵਾਓ, ਫਿਰ ਤੁਹਾਨੂੰ ਦੋ ਮੁਲਾਜ਼ਮ ਦਿੱਤੇ ਜਾਣਗੇ। ਸਰ, ਅਸੀਂ ਗਰੀਬ ਆਦਮੀ ਸਰ, ਅਸੀਂ ਇਹੋ ਆਨੇ ਵੀ ਅਸੀਂ ਗਰੀਬ ਆਦਮੀ, ਅਸੀਂ ਖਰਚਾ ਨਹੀਂ ਦੇ ਸਕਦੇ, ਤੇ ਸਾਨੂੰ ਘਰੇ ਭੇਜਿਆ ਜਾਵੇ।
ਸਾਡਾ ਲਖਵਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਗਿੱਲਾਂ ਦੇ ਰਹਿਣ ਵਾਲੇ।
ਤੇ ਕੀ ਸਾਰਾ ਮਾਮਲਾ ਹੈ?
ਇਹ ਪੁੱਤ, ਇਹਨਾਂ ਨੂੰ 2.5 ਸਾਲ ਹੋ ਗਏ ਆ ਵਿਆਹ ਕਰਵਾ ਲਿਆ ਨਾ, ਘਰ ਦਾ ਮਾਮਲਾ, ਪਿੰਡ ਦੀ ਕੁੜੀ। ਤੇ ਚਲੋ ਅਸੀਂ ਤੇ ਇਹਨੇ ਚਲੋ ਇਹਨਾਂ ਕਰਵਾ ਲਿਆ, ਹੁਣ ਗਲਤੀ ਕਰ ਬੈਠੇ ਆ। ਤੇ ਇਸ ਤੇ 2.5 ਸਾਲ ਹੋ ਗਏ ਬਾਹਰ ਰਹਿੰਦੇ ਨੂੰ, ਧੱਕੇ ਧੋੜੇ ਖਾਣ ਡਿਆ। ਤੇ ਬਾਹਰ ਉਹਨੂੰ ਕੋਈ ਸਹਾਰਾ ਨਹੀਂ, ਕੋਈ ਜਿੱਥੇ ਜਾਂਦਾ ਉੱਥੇ ਵੀ ਇਹਨੂੰ ਘਰੋਂ ਕੱਢ ਦਿੰਦੇ ਆ। ਤੇ ਹੁਣ ਇਹ ਵਾ ਤੇਰਾ ਬੇਟਾ ਹੋਇਆ ਵਾ ਤੇ ਇਹ ਘਰ ਜਾਣਾ ਚਾਹੁੰਦੇ ਆ। ਅਸੀਂ ਇਹਨੂੰ ਘਰ ਨਹੀਂ ਖੜਨੇ ਤੇ ਅਸੀਂ ਸਾਂਭਾਂਗੇ, ਇਹਨੂੰ ਸਾਂਭਣ ਵਾਲਾ ਕੋਈ ਨਹੀਂ ਆ। ਤੇ ਮੈਂ ਵਾਂ ਤੇ ਮੇਰੀ ਬਾਂਹ ਦੁਖਦੀ ਆ ਤੇ ਮੈਂ ਬਾਂਹ ਤੋਂ ਬਗੈਰ ਨਾ ਉੱਥੇ ਹੀ ਛੱਡ ਛੱਡਦੀ, ਮੇਰੇ ਘਰ ਡੰਗਰ ਵਾ ਤੇ ਸਾਡੇ ਘਰ ਜਾਊਗੇ ਤਾਂ ਅਸੀਂ ਇਹਨੂੰ ਸਾਂਭਾਂਗੇ। ਤੇ ਘਰ ਜਾ ਕੇ ਤੇ ਆਪਣੇ ਜਾਣਾ ਜ਼ਰੂਰ ਚਾਹੀਦਾ।
ਕੀ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਨੂੰ ਇਹ ਆਨੇ ਆ ਵੀ ਚਾਰ ਬੰਦੇ ਜਾ ਕੇ ਸਰਕਾਰੀ ਤੇਰੇ ਵੀ ਘਰਦਿਆਂ ਨੂੰ ਜਰਾ ਕਿ ਮਨੇ ਕਰ ਆਉਣ ਕਿ ਮਤਲਬ ਇਹ ਇਹਨਾਂ ਨੂੰ ਕੋਈ ਕਰਨਾ ਨਹੀਂ ਚਾਹੀਦਾ ਇਹਨਾਂ ਨੂੰ ਕੋਈ। ਤੇ ਇਹ ਆਪਣੇ ਘਰ ਖਤਰਾ ਉਹਨਾਂ ਤੋਂ।
ਕੋਈ ਖਤਰਾ ਹੈ ਉਹਨਾਂ ਦਾ?
ਹਾਂ। ਇਹ ਜੇ ਅਸੀਂ ਇਹੋ ਜਿਹੀ ਗੱਲ ਕਰਦੇ ਹਾਂ, ਅੱਗੇ ਵੀ ਕੀਤੀ ਸੀ, ਇਹ ਇਹਦਾ ਮਾਂ ਪਿਓ ਹੁਣ ਗਾਲਾਂ ਕੱਢਦਾ, ਮੈਨੂੰ ਗਾਲਾਂ ਕੱਢਦਾ ਸੀ ਵੀ ਇਹਨੂੰ ਮਾਂ ਨੂੰ ਆਏਂ ਕਰਾਂਗੇ, ਜਿਉਂ ਕਰਾਂਗੇ। ਤੇ ਅਸੀਂ ਚੁੱਪ ਕਰਕੇ ਆਪਣੇ ਘਰ ਬੈਠੇ ਰਹੇ। ਫਿਰ ਅਸੀਂ ਥਾਣੇ ਆਏ ਹਾਂ, ਥਾਣੇ ਵਾਲੇ ਨੇ ਆਖਿਆ ਚੱਲ ਕੋਈ ਨਹੀਂ, ਜੇ ਤੁਹਾਨੂੰ ਵੀ ਨਹੀਂ ਹੁਣ ਘਲਾਉਂਦੇ ਤੇ ਹੋਰ 6 ਮਹੀਨੇ ਖਲੋ ਜਾਓ। ਚਲੋ ਹੁਣ ਫਿਰ ਅਸੀਂ 6 ਸਾਲ ਹੋ ਗਿਆ ਖਲੋਤਿਆਂ ਨੂੰ, ਤੇ ਹੁਣ ਉਹਨੇ ਘਰ ਬੱਚਾ ਹੋ ਗਿਆ, ਕੋਈ ਗੱਲ ਨਹੀਂ ਕੀਤੀ ਪਹਿਲੀ। ਹੁਣ ਬੱਚਾ ਹੋਇਆ ਤੇ ਨਹੀਂ ਕੋਈ ਸਾਂਭਣ ਵਾਲਾ ਹੋ ਗਿਆ, ਤੇ ਹੁਣ ਇਹਨੂੰ ਕੋਈ ਅਸੀਂ ਘਰ ਖੜਨਾ ਚਾਹੁੰਦੇ ਹਾਂ ਕਿ ਇਹ ਘਰ ਜਾ ਕੇ ਤੇ ਅਸੀਂ ਸਾਂਭਾਂਗੇ। ਮੇਰੇ ਕੋਲ ਉੱਥੇ ਨਹੀਂ ਜਾਇਆ ਜਾਂਦਾ। ਉਹ ਕਿਰਾਏ ਤੇ ਰਹਿੰਦੇ, ਕਿਰਾਏ ਵਾਲਿਆਂ ਨੂੰ ਕੱਢਤਾ ਤੇ ਭੈਣ ਕੋਲ ਰਿਹਾ, ਭੈਣ ਨਾਲ ਵੀ ਲੜ ਕੇ ਆ ਗਿਆ। ਇਹ ਆਪਣੇ ਘਰ ਹੀ ਜਾਣਾ ਚਾਹੀਦਾ, ਹੋਰ ਕਿਤੇ ਲੈ ਨਹੀਂ ਸਕਦਾ ਇਕੱਠਾ। ਤੇ ਸਾਨੂੰ ਪੁਲਿਸ ਚਾਹੀਦੀ ਨਾਲ, ਪੁਲਿਸ ਸਾਨੂੰ ਛੱਡ ਆਵੇ। ਇਹ ਨਹੀਂ ਅਸੀਂ ਆਨੇ ਵੀ ਸਾਡੇ ਨਾਲ ਸਦਾ ਪੁਲਿਸ ਨਾਲ ਜਾਵੇ ਰਵੇ। ਤੇ ਅਸੀਂ ਇਹਨੇ ਵੀ ਜਾ ਕੇ ਤੇ ਉਹਨਾਂ ਨੂੰ ਕੋਈ ਦਾਬਾ ਸਾਬਾ ਮਾਰਨ, ਇਹ ਘਰ ਦੇ ਵਿੱਚ ਆਪਣੇ ਇਹਨਾਂ ਨੂੰ
ਸਤਨਾਮ ਸਿੰਘ ਜੀ, ਪਿੰਡ ਗਿੱਲ ਵੜੈਚ। ਹਾਂਜੀ, ਵੇਖੋ ਜੀ, ਸਾਡੀ ਇਹ ਬੇਟੀ ਆ ਤੇ ਮਾਤਾ ਉਹਨਾਂ ਦੀ ਲੱਤ ਕੱਟੀ ਆ ਜੀ। ਉਹਦਾ ਫੈਸਲਾ ਇਹ ਆ ਵੀ ਵੇਖੋ, ਪਿੰਡ ਦੇ ਵਿੱਚ ਨਹੀਂ ਆਉਣਾ ਚਾਹੀਦਾ। ਬੂਹੇ ਨਾਲ ਬੂਹਾ ਸਾਡਾ, ਬਿਲਕੁਲ ਬੂਹੇ ਨਾਲ ਬੂਹਾ ਜੀ।
ਇਹ ਫੈਸਲਾ ਕਿਹਨੇ ਕੀਤਾ ਪਿੰਡ 'ਚ?
ਇਹ ਪਿੰਡ ਦੀ ਪੰਚਾਇਤ ਨੇ ਲਿਖ ਕੇ ਦਿੱਤਾ ਗਿਆ ਵਾ ਜੀ ਵੀ ਇਹ ਪਿੰਡ ਦੇ ਵਿੱਚ ਨਹੀਂ ਰਹਿਣਾ ਚਾਹੀਦਾ, ਜਿੱਥੇ ਮਰਜ਼ੀ ਬਾਕੀ ਰਹੀ ਜਾਣ, ਅਸੀਂ ਇਹਨਾਂ ਨੂੰ ਕੁਛ ਨਹੀਂ ਕਹਿ ਸਕਦੇ, ਪਿੰਡ ਦੇ ਵਿੱਚ ਨਾ ਆਉਣ ਜੀ। ਹੱਥ ਜੋੜ ਕੇ ਸਾਡੀ ਬੇਨਤੀ ਆ ਜੀ।
ਬਿਲਕੁਲ ਨਜ਼ਦੀਕ ਰਹਿੰਦੇ ਨੇ?
ਬਿਲਕੁਲ ਬੂਹੇ ਨਾਲ ਬੂਹਾ ਜੀ, ਬਿਲਕੁਲ ਬੂਹੇ ਨਾਲ ਬੂਹਾ ਵਾ। ਵੇਖੋ ਤੁਸੀਂ ਵੀ ਸਿਆਣੇ ਆ ਜੀ।
ਤੁਹਾਨੂੰ ਉਹਨਾਂ ਤੋਂ ਕੋਈ ਖਤਰਾ ਵਾ ਜਿਹੜਾ ਤੁਸੀਂ ਮਤਲਬ ਕਿ ਪਿੰਡ ਨਹੀਂ ਆਉਣਾ ਦਿੱਤਾ ਪਿੰਡਾਂ 'ਚ?
ਹਾਂਜੀ, ਖਤਰਾ ਵਾ ਜੀ ਬਿਲਕੁਲ। ਅਸੀਂ ਆਨੇ ਵੀ ਕੋਈ ਲੜਾਈ ਟੈਂਟਾ ਨਾ ਹੋਵੇ ਜੀ।
ਕੌਰ ਭਾਜੀ।
ਤੁਹਾਡੀ ਬੇਟੀ ਨੇ ਤੁਹਾਡੇ ਤੇ ਇਲਜ਼ਾਮ ਲਾਏ ਆ ਕਿ ਮੇਰੇ ਮਾਂ ਪਿਓ ਸਾਨੂੰ ਪਿੰਡ 'ਚ ਨਹੀਂ ਆਉਣ ਦਿੰਦੇ, ਕੀ ਕਹਿਣਾ?
ਭਾਜੀ ਚਲੋ ਮੇਰੀ ਬੇਟੀ ਸੀ, ਮੈਂ ਜਨਮ ਦਿੱਤਾ ਸੀ, ਚਾਵਾਂ ਨਾਲ ਕਰਨਾ ਸੀ। ਜੇ ਗਲਤੀ ਕਰ ਬੈਠੀ ਤੇ ਪਿੰਡ 'ਚ ਨਾ ਆਵੇ, ਲਾਂਭੇ ਜਿੱਥੇ ਮਰਜ਼ੀ ਰਹੀ ਜਾਵੇ, ਬੂਹੇ ਨਾਲ ਬੂਹਾ ਵਾ। ਕਿ ਇਹ ਗੱਲ ਮਾੜੀ ਅੱਜ ਇਹਨੇ ਕੀਤੀ ਹੈ, ਭਲਕੇ ਵੇਖੋ ਵੇਖੀ ਹੋਰ ਕੋਈ ਕਰੂਗੀ। ਤੇ ਹੱਥ ਜੋੜ ਕੇ ਬੇਨਤੀ ਹੈ ਵੀ ਪਿੰਡ 'ਚ ਨਾ ਆਵੇ।
ਬੱਚਿਆਂ ਦੇ ਜਨਮ ਵੇਲੇ ਮਾਪਿਆਂ ਨੂੰ ਹਜ਼ਾਰਾਂ ਰੀਝਾਂ ਹੁੰਦੀਆਂ ਤੇ ਜਦੋਂ ਬੱਚੇ ਵੱਡੇ ਹੋ ਕੇ ਅਜਿਹੇ ਕਦਮ ਚੁੱਕਦੇ ਆ, ਉਦੋਂ ਮਾਪਿਆਂ ਤੇ ਕੀ ਗੁਜ਼ਰਦੀ?
ਬਹੁਤ ਦੁੱਖ ਭਾਜੀ ਹੁੰਦਾ, ਬਹੁਤ ਜ਼ਿਆਦਾ ਦੁੱਖ। ਜਿੰਨਾ ਮੈਂ ਦੁਖੀ ਓਨਾ ਕੋਈ ਵੀ ਨਹੀਂ ਆ। ਧੀ ਨੇ ਮੇਰੀ ਲੱਤ ਥੱਲੇ ਵੀ ਨਹੀਂ ਵੇਖਿਆ। ਇਹਨਾਂ ਨਹੀਂ ਆਖਿਆ ਮੇਰੀ ਮਾਂ ਨੇ ਵੇਖ ਕਿਸ ਤਰ੍ਹਾਂ ਵਾ, ਮੈਂ ਆਪਣੀ ਮਾਂ ਨੂੰ ਛੱਡ ਕੇ ਗਈ ਆ।
ਇਹ ਅੱਜ ਵੀ ਯਾਦ ਆਉਂਦੀ ਹੈ?
ਹਰ ਵਕਤ, ਇਹ ਨਹੀਂ ਵੀ ਇੱਕ ਘੜੀ, ਹਰ ਵਕਤ।
ਮਿਲਣ ਨੂੰ ਦਿਲ ਨਹੀਂ ਕਰਦਾ?
ਮੈਨੂੰ ਵੇਖੋ ਦਿਲ ਕੀ ਕਰਨਾ ਜਦੋਂ ਮੇਰੇ ਨਾਲ ਕਿਹੜਾ ਚੰਗਾ ਕੰਮ ਕਰਕੇ ਗਈ ਆ।
ਬੱਚੇ ਤੇ ਅਕਸਰ ਗਲਤੀਆਂ ਕਰ ਜਾਂਦੇ ਨੇ।
ਪਰ ਵੀ ਮਾਪਿਆਂ ਨੇ ਵੀ ਵੇਖਣਾ ਚਾਹੀਦਾ ਨਾ ਬੱਚਿਆਂ ਨੂੰ। ਜੰਮੇ ਹੀ ਪਾਲੇ ਹੀ, ਇਹਨਾਂ ਉਹਨਾਂ ਨਾਲ ਗੂੰ ਮੂਤ ਸੁੱਟੀ ਦਾ ਸੀ, ਗਿੱਲੇ ਤੇ ਆਪ ਪਾਈਦਾ ਸੀ, ਸੁੱਕੇ ਤੇ ਉਹਨਾਂ ਨੂੰ ਪਾਈਦਾ ਸੀ।
ਕੀ ਕਹਿਣਾ ਚਾਹੋਗੇ ਹੁਣ?
ਭਾਜੀ ਮੈਂ ਤੇ ਇਹੋ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਪਿੰਡ 'ਚ ਨਾ ਆਉਣ, ਲਾਂਭੇ ਚੱਲ ਜਿੱਥੇ ਮਰਜ਼ੀ ਰਹੀ ਜਾਣ, ਪਿੰਡ 'ਚ ਨਹੀਂ ਆਉਣੇ ਚਾਹੀਦੇ। ਪੰਚਾਇਤ ਦਾ ਵੀ ਫੈਸਲਾ ਇਹੋ ਹੀ ਆ ਵੀ ਪਿੰਡ 'ਚੋਂ ਬਾਹਰ ਜਿੱਥੇ ਮਰਜ਼ੀ ਰਹਿਣ। ਅੱਜ ਇਹਨੇ ਕੀਤੀ ਹੈ, ਭਲਕੇ ਹੋਰ ਵੀ ਕੋਈ ਕਰ ਸਕਦੀ ਹੈ।